ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਡੇ YouTube channel Jap TV 1313 ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਦੋਸਤੋ, ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਅੱਜ ਅਸੀਂ ਆਏ ਸੀ ਬ੍ਰਹਮ ਸਰੋਵਰ, ਜਿੱਥੇ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੇ ਅਰਜਨ ਜੀ ਨੂੰ ਗੀਤਾ ਦਾ ਉਪਦੇਸ਼ ਦਿੱਤਾ ਸੀ। ਤੇ ਆਜੋ ਦੋਸਤੋ, ਅੱਜ ਅਸੀਂ ਤੁਹਾਨੂੰ ਉਸ ਅਲੱਗ-ਅਲੱਗ ਜਗ੍ਹਾ ਦੇ ਦਰਸ਼ਨ ਕਰਾਵਾਂਗੇ। ਅੱਜ ਨਾ ਸਾਰੇ ਸੱਜਣ ਦੋਸਤ ਅਸੀਂ ਮਿੱਤਰ ਆਏ ਸੀ ਤੇ ਜਾਣਾ ਸੀ, ਸ਼ਾਦੀ ਤੋਂ ਆਏ ਹਾਂ ਜੀ, ਤੇ ਕਿਉਂ ਨਾ ਫਿਰ ਸਾਰੇ ਮਿੱਤਰ ਕਹਿੰਦੇ ਵੀ ਆਪਾਂ ਬ੍ਰਹਮ ਸਰੋਵਰ ਦੇ ਦਰਸ਼ਨ ਵੀ ਕਰੀਏ। ਤਾਂ ਆਜੋ ਤੁਹਾਨੂੰ ਨਾ ਬ੍ਰਹਮ ਸਰੋਵਰ ਦੇ ਅਲੱਗ-ਅਲੱਗ ਜਗ੍ਹਾ ਦੇ ਦਰਸ਼ਨ ਕਰਾਵਾਂਗੇ, ਤਾਂ ਜੁੜੇ ਰਹੋ ਸਾਡੇ ਨਾਲ। ਤੇ ਐਂਟਰੀ ਗੇਟ ਦੀ ਹੋ ਚੁੱਕੀ ਆ ਜੀ। ਆ ਸਾਧੂ ਸੰਤ ਮਹਾਤਮਾ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਵੱਡੀ ਤਪੱਸਿਆ ਇਹਨਾਂ ਦੀ। ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ ਪਰਮਾਤਮਾ। ਤੁਸੀਂ ਦੇਖ ਸਕਦੇ ਹੋ ਇੱਧਰ, ਵਾਹ ਜੀ ਵਾਹ। ਆ ਦੇਖੋ ਸਾਧੂ ਸੰਤ ਮਹਾਤਮਾ, ਇਹ ਨਾ ਪੁੱਠੇ ਲਟਕ ਕੇ ਦੋਸਤੋ ਤਪੱਸਿਆ ਕਰਦੇ ਨੇ। ਜਿੰਨੇ ਵੀ ਸਾਧੂ ਸੰਤ ਮਹਾਤਮਾ ਨੇ, ਇਹਨਾਂ ਦੀ ਭਗਤੀ ਤੇ ਸ਼ਕਤੀ ਬਹੁਤ ਵੱਡੀ ਹੈ ਜੀ। ਤੇ ਬਣੇ ਰਹੋ, ਆਜੋ ਤੁਹਾਨੂੰ ਹੁਣ ਸਰੋਵਰ ਤੇ ਲੈ ਕੇ ਚੱਲਦੇ ਹਾਂ ਜੀ। ਪੰਡਤ ਜੀ ਬੈਠੇ ਨੇ, ਆਪਣੀ ਸੇਵਾ ਕਰ ਰਹੇ ਨੇ। ਹਾਂ ਪੰਡਤ ਜੀ, ਰਾਮ ਰਾਮ, ਕੀ ਹਾਲ ਹੈ ਜੀ? ਹੋਰ ਠੀਕ ਹੈ ਪਰਿਵਾਰ? ਵਾਹ ਜੀ ਵਾਹ। ਤੇ ਪੰਡਤ ਜੀ ਆਪਣੀ ਸੇਵਾ ਕਰ ਰਹੇ ਨੇ, ਇੱਥੇ ਬੈਠੇ ਨੇ। ਤੇ ਜਿੰਨੇ ਸੱਜਣ ਮਿੱਤਰ ਦੋਸਤ ਨੇ, ਆ ਦੇਖ ਲਓ। ਅੱਜ ਸਾਰੇ ਮਿੱਤਰ ਨਾ ਅਸੀਂ ਯਾਰ ਗਏ ਸੀ ਕੁਰੂਕਸ਼ੇਤਰ ਤੋਂ ਅੱਗੇ ਵਿਆਹ ਸ਼ਾਦੀ ਦੇ ਉੱਤੇ, ਤਾਂ ਸਾਰੇ ਮਿੱਤਰ ਆ ਦੇਖੋ ਸਾਡੇ ਨਾਲ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਲਵਾਨ ਜੀ, ਕੀ ਹਾਲ ਹੈ ਟਵਾਣੇ ਵਾਲਿਓ? ਠੀਕ ਹੈ ਪਰਿਵਾਰ? ਹਾਂ ਵਾਹ। ਆ ਦੇਖੋ ਜੀ, ਅਜੈਬ ਸਿੰਘ ਫਤਿਹਪੁਰੀ, ਆ ਸਾਰੇ ਸੱਜਣ, ਸਤਿ ਸ੍ਰੀ ਅਕਾਲ। ਪ੍ਰਧਾਨ ਜੀ, ਠੀਕ ਹੋ? ਵਾਹ ਜੀ ਵਾਹ। ਅੱਜ ਫਿਰ ਬ੍ਰਹਮ ਸਰੋਵਰ ਦੇ ਦਰਸ਼ਨ ਕਰਨ ਆਏ ਹੋ?
ਹਾਂ, ਬਸ ਸ਼ਾਦੀ ਤੇ ਗਏ ਸੀ ਜੀ, ਅੱਜ ਮੈਂ ਕਿਹਾ ਚੱਲ ਦਰਸ਼ਨ ਕਰੇ।
ਚੰਗੀ ਤਰ੍ਹਾਂ ਟੁੱਬੀ ਲਾਇਓ।
ਬਿਲਕੁਲ ਲਾਵਾਂਗੇ।
ਸ਼ੁਕਰ ਹੈ ਜੀ। ਇੱਧਰ ਰਾਮ ਜੀ ਸਾਡੇ ਬੁਆਣ ਤੋਂ, ਡਾਕਟਰ ਵਿਨੋਦ ਕੁਮਾਰ ਜੀ, ਅੱਜ ਇਹ ਕਮਾਲ ਕਰਨਗੇ। ਵਾਹ, ਟੰਗ ਲਈ ਪੈਂਟ ਮੁੰਡੇ ਨੇ। ਜਾਂਗੜਾ ਸਾਹਿਬ, ਵਾਹ ਜੀ ਵਾਹ। ਦੋਸਤੋ, ਇੱਥੇ ਨਾ ਸਪੀਕਰ ਲੱਗਿਆ ਹੋਇਆ ਹੈ ਤੇ ਨਾ ਇਹ ਦੱਸ ਰਹੇ ਨੇ ਵੀ ਬਹੁਤ ਡੂੰਘਾ ਪਾਣੀ ਹੈ, ਤੁਸੀਂ ਕਿਰਪਾ ਕਰਕੇ ਸਿਰਫ ਪੰਜ ਇਸ਼ਨਾਨਾ ਹੀ ਕਰਨਾ, ਵਿੱਚ ਨਾ ਵੜਿਓ। ਤੇ 15 ਫੁੱਟ ਡੂੰਘਾ ਪਾਣੀ ਹੈ ਦੋਸਤੋ ਇਸ ਸਰੋਵਰ ਦਾ, ਵੀ ਜੇ ਤੁਸੀਂ ਤਿਲਕ ਗਏ ਜਾਂ ਵਿੱਚ ਡਿੱਗ ਪਏ ਤਾਂ ਜਾਨ ਵੀ ਜਾ ਸਕਦੀ ਹੈ ਜੀ। ਨਾ, ਡਰਾਉਂਦੇ ਨਹੀਂ ਜੀ, ਉਹ ਕਹਿ ਰਹੇ ਨੇ ਜੀ ਸਪੀਕਰ। ਹਾਂ, ਤੇ ਆ ਦੇਖ ਲਓ ਸੱਜਣੋ, ਵਾਹ ਜੀ ਵਾਹ, ਬਹੁਤ ਵੱਡਾ ਸਰੋਵਰ ਹੈ ਜੀ। ਤੇ ਆਪਾਂ ਵੀ ਪੰਜ ਇਸ਼ਨਾਨਾ ਕਰਦੇ ਹਾਂ ਸੱਜਣੋ। ਸੱਜਣਾ ਮਿੱਤਰਾਂ ਨੇ ਪੰਜ ਇਸ਼ਨਾਨੇ ਕਰ ਲਏ, ਆਪਣੇ ਆਪਣੇ ਬੂਟ ਪਾਈ ਜਾਂਦੇ ਨੇ। ਹੁਣ ਅਸੀਂ ਨਾ ਉੱਥੇ ਉਸ ਜਗ੍ਹਾ ਤੇ ਲੈ ਕੇ ਜਾਵਾਂਗੇ ਜਿੱਥੇ ਸ਼੍ਰੀ ਕ੍ਰਿਸ਼ਨ ਜੀ ਨੇ ਅਰਜਨ ਜੀ ਨੂੰ ਗੀਤਾ ਦਾ ਉਪਦੇਸ਼ ਦਿੱਤਾ ਸੀ। ਜੁੜੇ ਰਹੋ ਸਾਡੇ ਨਾਲ। ਆਜੋ ਪ੍ਰਧਾਨ ਜੀ, ਆਓ ਚਲੋ ਜੀ।
ਬਹੁਤ ਦੂਰੋਂ ਦੂਰੋਂ ਯਾਤਰੀ ਇੱਥੇ ਆਉਂਦੇ ਨੇ, ਇਸ਼ਨਾਨ ਕਰਦੇ ਨੇ, ਯਾਤਰਾ ਕਰਦੇ ਨੇ ਤੇ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਨੇ। ਸਰੋਵਰ ਦੇ ਵਿੱਚ ਨਾ ਦੋਸਤੋ, ਇੱਥੇ ਦੱਸਿਆ ਹੋਇਆ, ਬਹੁਤ ਵੱਡਾ ਸਰੋਵਰ ਹੈ ਜੀ, ਔਰ ਡੂੰਘਾ ਵੀ ਬਹੁਤ ਹੈ। ਸਪੀਕਰ ਦੇ ਉੱਤੇ ਅਨਾਉਂਸਮੈਂਟ ਵੀ ਕਰ ਰਹੇ ਨੇ ਵਾਰ-ਵਾਰ ਇਹ ਵੀ ਇਸ ਸਰੋਵਰ ਦੇ ਵਿੱਚ 15 ਫੁੱਟ ਡੂੰਘਾ ਸਰੋਵਰ ਹੈ ਤੇ ਤੁਸੀਂ ਕਿਸੇ ਨੇ ਇਸ਼ਨਾਨ ਨਹੀਂ ਕਰਨਾ। ਤੇ ਤੁਸੀਂ ਆਹ ਦੇਖ ਸਕਦੇ ਹੋ ਦੋਸਤੋ, ਕਿਸ ਤਰ੍ਹਾਂ ਜਿੰਨਾ ਵੀ ਕੁਰੂਕਸ਼ੇਤਰ ਦੇ ਵਿੱਚ ਮਹਾਭਾਰਤ ਦਾ ਯੁੱਧ ਹੋਇਆ, ਜਿਵੇਂ ਜਿਵੇਂ ਵੀ ਯੁੱਧ ਹੋਇਆ, ਹਰ ਰੋਜ਼ ਨਵੀਂ ਕਹਾਣੀ ਹੁੰਦੀ ਸੀਗੀ ਮਹਾਭਾਰਤ ਦੇ ਵਿੱਚ। ਤਾਂ ਉਹ ਮਹਾਭਾਰਤ ਦੀ ਜਿਹੜੀ ਕਹਾਣੀ ਹੈ, ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਬੋਰਡ ਲੱਗੇ ਹੋਏ ਨੇ, ਫੋਟੋਆਂ ਲੱਗੀਆਂ ਹੋਈਆਂ ਨੇ, ਜਿਵੇਂ ਜਿਵੇਂ ਬਣੀ ਉਵੇਂ ਦਰਸਾ ਰੱਖੀ ਹੈ ਜੀ। ਤਾਂ ਆਪਾਂ ਨੂੰ ਪੂਰਾ ਗਿਆਨ ਮਿਲ ਜੂਗਾ, ਇਹ ਜੇ ਫੋਟੋਆਂ ਦੇ ਉੱਤੋਂ ਹੀ ਪੂਰਾ ਗਿਆਨ ਮਿਲ ਜਾਂਦਾ ਹੈ ਤੇ ਰਮਾਇਣ ਮਹਾਭਾਰਤ ਦਾ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਨਾ ਕੁਰੂਕਸ਼ੇਤਰ ਦੀ ਯਾਤਰਾ, ਜਦੋਂ ਵੀ ਛੁੱਟੀਆਂ ਹੁੰਦੀਆਂ ਨੇ, ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜ਼ਰੂਰ ਛੁੱਟੀਆਂ ਦੇ ਵਿੱਚ ਆਇਆ ਕਰੋ ਤੇ ਇਸ ਸਰੋਵਰ ਦੇ ਜ਼ਰੂਰ ਦਰਸ਼ਨ ਕਰਿਓ। ਇਹ ਸਰੋਵਰ ਘੁੰਮਣ ਵਾਲਾ ਹੈ ਦੋਸਤੋ, ਬਹੁਤ ਹੀ ਜ਼ਿਆਦਾ ਸਕੂਨ ਤੇ ਠੰਡ ਮਿਲ ਪੈਂਦੀ ਹੈ ਇੱਥੇ ਆ ਕੇ। ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਛੁੱਟੀਆਂ ਦੇ ਵਿੱਚ ਲੈ ਕੇ ਆਉਣਾ ਜੀ। ਇਹ ਵਿਦਿਆਪੀਠ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਬੱਚੇ ਇਹ ਵਿਦਿਆਪੀਠ ਦੇ ਸਟੂਡੈਂਟ ਨੇ ਤੇ ਇਹ ਆਪਣਾ ਕੋਈ ਕਾਰੋਬਾਰ, ਕੋਈ ਇੱਥੇ ਜੋ ਇਹਨਾਂ ਦੀ ਮਰਿਆਦਾ ਹੈ ਉਹ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਆਪਣੀ ਸ਼ਰਧਾ ਦੇ ਨਾਲ ਇੱਥੇ ਲੋਕ ਆਉਂਦੇ ਨੇ ਤੇ ਆਪਣੇ ਆਪਣੇ ਇਹ ਕੰਮ ਕਰਦੇ ਨੇ ਜੀ। ਚਲੋ ਦੋਸਤੋ, ਹੁਣ ਨਾ ਆ ਬਹੁਤ ਵਧੀਆ ਲੋਕੇਸ਼ਨ ਹੈ, ਚੜ੍ਹਾਈ ਕਿੱਡੀ ਵਧੀਆ। ਜਿਵੇਂ ਨਾ ਇਹ ਲੋਕੇਸ਼ਨ ਤੋਂ ਐਂ ਲੱਗਦਾ ਜਿਵੇਂ ਬੰਬੇ ਦਾ ਪੁਲ ਚੜ੍ਹ ਗਏ ਹੁੰਦੇ ਬੰਬੇ ਦਾ। ਆ ਦੇਖ ਲਓ, ਬਹੁਤ ਵਧੀਆ ਲੋਕੇਸ਼ਨ ਹੈ ਜੀ। ਇਹ ਪੁਲ ਦੀ ਬਣਤਰ ਦੇਖ ਲਓ, ਕੋਈ ਹਾਈ ਫਾਈ ਬਹੁਤ ਵੱਡੇ ਸ਼ਹਿਰ ਦਾ ਜਿਵੇਂ। ਹਾਂਜੀ, ਸਾਹ ਚੜ੍ਹੇ ਪਿਆ ਜੀ, ਸਾਹ ਚੜ੍ਹ ਜਾਂਦਾ ਜੀ। ਤੇ ਹਾਂਜੀ, ਆਓ।
ਫੋਟੋ ਵਾਸਤੇ ਤਾਂ ਆਏ ਆ।
ਲਓ ਦੋਸਤੋ, ਇਹ ਮੰਦਿਰ ਹੈ ਜੀ ਸ੍ਰੀ ਪੰਚਾਇਤੀ ਖਾੜਾ ਮਹਾਨਿਰਵਾਣੀ ਸ੍ਰੀ ਸਰਵੇਸ਼ਵਰ ਮਹਾਦੇਵ ਜੀ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਮੰਦਿਰ ਪੁਰਾਣੇ ਮੰਦਿਰ ਨੇ ਜੀ, ਘੁੰਮਣਯੋਗ ਮੰਦਿਰ ਨੇ। ਬਹੁਤ ਵੱਡੀ ਮਹਾਨਤਾ ਇਹਨਾਂ ਮੰਦਿਰਾਂ ਦੀ, ਬਹੁਤ ਵੱਡੀ ਇਹਨਾਂ ਦੀ ਮਹਾਨਤਾ ਹੈ ਇਹਨਾਂ ਮੰਦਿਰਾਂ ਦੀ। ਬਹੁਤ ਵੱਡੇ ਵੱਡੇ ਤਪ ਹੋਏ ਨੇ ਇਹਨਾਂ ਮੰਦਿਰਾਂ ਦੇ ਵਿੱਚ, ਬਹੁਤ ਵੱਡੀਆਂ ਸ਼ਖਸੀਅਤਾਂ ਆਈਆਂ ਨੇ ਇਹਨਾਂ ਮੰਦਿਰਾਂ ਦੇ ਵਿੱਚ, ਬਹੁਤ ਜ਼ਿਆਦਾ ਰੌਣਕਾਂ ਸੀ ਕਦੇ ਇਹਨਾਂ ਮੰਦਿਰਾਂ ਦੇ ਵਿੱਚ। ਅੱਜ ਵੀ ਰੌਣਕਾਂ ਨੇ ਤਾਂ ਉਸ ਟਾਈਮ ਵੀ ਰੌਣਕਾਂ ਸੀ ਦੋਸਤੋ। ਤੇ ਅਸੀਂ ਕੋਟ ਕੋਟ ਪ੍ਰਣਾਮ ਕਰਦੇ ਹਾਂ ਉਹਨਾਂ ਰਾਜੇ ਮਹਾਰਾਜਿਆਂ ਨੂੰ ਜਿਹੜੇ ਆਪਣੇ ਜੌਹਰ ਦਿਖਾ ਕੇ ਇੱਥੇ, ਭੀਸ਼ਮ ਪਿਤਾਮੇ ਵਰਗੇ, ਤੇ ਕਿਹੜਾ ਸੀ ਜੀ, ਇੱਕ ਭੀਮ ਸੀ ਜੀ, ਭੀਮ। ਅੱਛਾ ਜੀ, ਹੋਰ? ਹਾਂਜੀ, ਕਰਨ। ਠੀਕ ਹੈ ਜੀ। ਇਹ ਮਿੱਤਰ ਖੁਸ਼ ਨੇ, ਦੇਖ ਲਓ ਤੁਸੀਂ ਚਿਹਰੇ ਤੇ ਰੌਣਕ। ਅੱਜ ਸਾਰੇ ਲੱਡੂਆਂ ਬਰਫੀਆਂ ਦੇ ਨਾਲ ਰੱਜੇ ਹੋਏ ਨੇ। ਵਿਆਹ ਦੇ ਵਿੱਚ ਖਸਕੇ ਕੱਢਤੇ ਭਰਾਵਾਂ ਨੇ ਵਿਆਹ ਦੇ ਵਿੱਚ। ਦੇਸੀ ਘਿਓ ਦੇ ਸ਼ੱਕਰ ਤੇ ਵਧੀਆ ਹੈ, ਬਾਸਮਤੀ ਦੇ 11-21 ਦੇ ਚੌਲ। ਵਾਹ ਜੀ ਵਾਹ, ਨਜ਼ਾਰੇ ਆ ਗਏ ਦੋਸਤੋ। ਆ ਤੁਸੀਂ ਦੇਖ ਸਕਦੇ ਹੋ ਲੋਕੇਸ਼ਨ, ਜਿਵੇਂ ਨਾ ਫੋਰਨ ਕੰਟਰੀਆਂ ਦੇ ਵਿੱਚ ਲੋਕੇਸ਼ਨ ਹੁੰਦੀ ਹੈ। ਇੱਧਰ ਸਰੋਵਰ ਦੇਖ ਲਓ ਤੁਸੀਂ, ਕਮਾਲ ਦੀ ਚੀਜ਼ ਬਣਾਈ ਹੋਈ ਹੈ ਜੀ। ਬਹੁਤ ਸਮਾਂ ਲੱਗਿਆ ਹੋਊਗਾ ਇਹਨਾਂ ਨੂੰ ਬਣਾਉਣ ਵਾਸਤੇ, ਅਰਬੋਂ ਖਰਬੋਂ ਰੁਪਈਆ। ਉਦੋਂ ਤਾਂ ਪੈਸਾ ਵੀ ਨਹੀਂ ਸੀ, ਪਤਾ ਨਹੀਂ ਕਿੱਥੋਂ ਆਉਂਦਾ ਸੀ, ਪ੍ਰਮਾਤਮਾ ਆਪ ਹੀ ਕਰਨ ਵਾਲਾ ਜੀ। ਬਾਕੀ ਸੋ ਤੁਸੀਂ ਜਾਣੀ ਜਾਣ, ਤੁਹਾਨੂੰ ਪਤਾ ਹੀ ਹੈ ਜੀ। ਤਾਂ ਅੱਜ ਤੁਹਾਨੂੰ ਨਾ ਦੋ ਚਾਰ ਚੀਜ਼ਾਂ ਅਜਿਹੀਆਂ ਦਿਖਾਵਾਂਗੇ ਕਦੇ ਤੁਸੀਂ ਨਹੀਂ ਦੇਖੀਆਂ ਹੋਣਗੀਆਂ। ਤਾਂ ਬਣੇ ਰਹੋ, ਵੀਡੀਓ ਜ਼ਰੂਰ ਦੇਖਿਓ ਦੋਸਤੋ। ਔਰ ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਸ਼੍ਰੀ ਕ੍ਰਿਸ਼ਨ ਜੀ ਅਰਜਨ ਜੀ ਨੂੰ ਗੀਤਾ ਦਾ ਉਪਦੇਸ਼ ਦਿੰਦੇ ਸੀ, ਤਾਂ ਉਹ ਰੱਥ ਵੀ ਜਿਵੇਂ ਨਾ ਉਦੋਂ ਸੱਚੀ ਮੁੱਚੀ ਦੇ ਰੱਥ ਸੀਗੇ, ਉਸੇ ਤਰ੍ਹਾਂ ਹੀ ਲੋਕੇਸ਼ਨ ਬਣਾਈ ਹੋਈ ਹੈ ਉਸ ਰੱਥ ਦੀ। ਜਿੰਨੇ ਵੀ ਪਰਯਟਕ ਭਰਾ ਨੇ ਦੇਖਣ ਆਉਂਦੇ ਨੇ, ਇੰਜੋਏ ਕਰਕੇ ਜਾਂਦੇ ਨੇ, ਤੀਰਥ ਯਾਤਰਾ ਕਰਕੇ ਜਾਂਦੇ ਨੇ, ਆਪਣੀ ਸਫਲੀ ਕਰਦੇ ਨੇ, ਪੁੰਨ ਦਾਨ ਕਰਕੇ ਜਾਂਦੇ ਨੇ, ਬੱਚਿਆਂ ਨੂੰ ਛੁੱਟੀਆਂ ਦੇ ਵਿੱਚ ਲੈ ਕੇ ਆਉਂਦੇ ਨੇ। ਤਾਂ ਤੁਸੀਂ ਇਹ ਦੇਖ ਸਕਦੇ ਹੋ ਰੱਥ ਵੀ ਕਿੱਡਾ ਵੱਡਾ ਬਣਾਇਆ ਹੋਇਆ ਹੈ ਤੇ ਘੋੜੇ ਵੀ ਹੈ ਜੀ। ਔਰ ਬਹੁਤ ਹੀ ਮੀਨਾਕਾਰੀ ਦੇ ਨਾਲ, ਕਲਾਕਾਰੀ ਦੇ ਨਾਲ ਇਸ ਚੀਜ਼ ਨੂੰ ਤਿਆਰ ਕੀਤਾ ਹੋਊਗਾ। ਪਤਾ ਨਹੀਂ ਕਿੰਨੇ ਕੀ ਕਲਾਕਾਰ, ਕਿੰਨੇ ਕੀ ਮੀਨਾਕਾਰ ਸੱਜਣ ਮਿੱਤਰ ਲੱਗੇ ਹੋਣਗੇ ਇਸ ਚੀਜ਼ ਨੂੰ ਤਿਆਰ ਕਰਨ ਵਾਸਤੇ। ਤੁਸੀਂ ਦੇਖ ਸਕਦੇ ਹੋ ਇਹ ਦੋਸਤੋ ਘੋੜੇ, ਚਾਰ ਘੋੜੇ ਸ਼੍ਰੀ ਕ੍ਰਿਸ਼ਨ ਜੀ ਅਰਜਨ ਜੀ ਨੂੰ ਗੀਤਾ ਦਾ ਉਪਦੇਸ਼ ਦੇ ਰਹੇ ਨੇ। ਸਾਡੇ ਵੀਰ ਬਲਵਾਨ ਸੈਣੀ ਜੀ ਟਵਾਣਾ ਤੋਂ ਮਿੱਤਰ ਆਏ ਹੋਏ ਨੇ, ਨਾਲ ਹੀ ਯਾਤਰਾ ਕਰ ਰਹੇ ਨੇ। ਤਾਂ ਜਿੰਨੇ ਵੀ ਯਾਤਰੀ ਨੇ, ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬੱਚੇ ਆ ਕੇ ਤੀਰਥ। ਹੋਰ ਰਾਮ ਰਾਮ ਜੀ, ਹੋਰ ਠੀਕ ਹੈ ਪਰਿਵਾਰ? ਵਾਹ ਜੀ ਵਾਹ। ਤੇ ਪਰਿਵਾਰ ਆ ਕੇ ਇੱਥੇ ਇੰਜੋਏ ਕਰ ਰਹੇ ਨੇ, ਦੇਖ ਰਹੇ ਨੇ। ਤੇ ਤੁਹਾਨੂੰ ਨਾ ਇਸ ਸਾਈਡ ਤੋਂ ਦਿਖਾਉਨੇ ਆ ਕਿਵੇਂ ਗੀਤਾ ਦਾ ਉਪਦੇਸ਼ ਦਿੱਤਾ ਸੀ ਤੇ ਕੀ ਲੋਕੇਸ਼ਨਾਂ ਨੇ ਇਸ ਸੀਨ ਦੀਆਂ। ਇੱਧਰ ਤੁਸੀਂ ਦੇਖ ਸਕਦੇ ਹੋ ਫੋਟੋਗ੍ਰਾਫਰ ਵੀਰ, ਜਿੰਨਾ ਵੀ ਪਰਿਵਾਰ ਫੈਮਿਲੀ ਨੇ ਆਪਣੀ ਫੋਟੋ ਕਰਾਉਣੀ ਆ, ਸ਼ੂਟ ਕਰਾਉਣੀ ਆ ਜਾਂ ਫੋਟੋ ਖਿਚਵਾਉਣੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਫੈਮਿਲੀ ਫੋਟੋ, ਫੈਮਿਲੀ ਪੋਜ਼। ਇੱਧਰ ਵੀਰ ਨੇ ਫੋਟੋਗ੍ਰਾਫਰ ਵਾਲੇ ਪੋਜ਼ ਬਣਾਈ ਜਾਂਦੇ ਨੇ, ਤਾਂ ਪੋਜ਼ ਬਣਾਉਂਦੇ ਨੇ। ਸਾਰੀਆਂ ਫੈਮਲੀਆਂ ਆ ਕੇ ਆਪਣੀਆਂ ਆਪਣੀਆਂ ਇਹ ਯਾਦਗਾਰੀ ਦੇ ਵਜੋਂ ਇੱਕ ਇਹ ਖਿਚਾਉਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਸਾਹਮਣੇ ਸ਼੍ਰੀ ਕ੍ਰਿਸ਼ਨ ਜੀ ਬੈਠੇ ਨੇ, ਆਪ ਘੋੜਸਵਾਰੀ ਕਰ ਰਹੇ ਸੀਗੇ ਤੇ ਸ਼੍ਰੀ ਅਰਜਨ ਜੀ ਖੜੇ ਨੇ, ਉਹਨਾਂ ਨੂੰ ਗੀਤਾ ਦਾ ਉਪਦੇਸ਼ ਦਿੰਦੇ ਨੇ। ਇੱਕ ਯਾਦਗਾਰੀ ਫੋਟੋ ਦੋਸਤੋ, ਇਸ ਯਾਦਗਾਰੀ ਫੋਟੋ ਨੂੰ ਦੇਖਣ ਵਾਸਤੇ ਬਹੁਤ ਪਰਯਟਕ ਦੂਰੋਂ ਦੂਰੋਂ ਫੋਰਨ ਕੰਟਰੀਆਂ ਤੋਂ ਆਉਂਦੇ ਨੇ ਤੇ ਆਪਣਾ ਇੰਜੋਏ ਕਰਦੇ ਨੇ, ਬੱਚਿਆਂ ਨੂੰ ਲੈ ਕੇ ਆਉਂਦੇ ਨੇ।
ਬੱਚਿਆਂ ਨੂੰ ਦਿਖਾਉਂਦੇ ਨੇ ਛੁੱਟੀਆਂ ਦੇ ਵਿੱਚ, ਤੇ ਇੱਥੋਂ ਬਹੁਤ ਵੱਡੀ ਇੱਕ ਸੇਧ ਮਿਲਦੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਪਰਯਟਕ ਵੀਰ ਆਪਣੇ ਇੰਜੋਏ ਕਰਨ ਵਾਸਤੇ, ਘੁੰਮਣ ਫਿਰਨ ਦੇ ਵਾਸਤੇ, ਤੀਰਥ ਵਾਸਤੇ, ਆਪਣਾ ਪੁੰਨ ਦਾਨ ਨੂੰ ਸਫਲਾ ਕਰਨ ਦੇ ਵਾਸਤੇ, ਇਹ ਯਾਤਰਾ ਕਰਨ ਦੇ ਵਾਸਤੇ ਆਉਂਦੇ ਨੇ। ਤਾਂ ਤੁਸੀਂ ਪ੍ਰਮਾਤਮਾ ਵਾਹਿਗੁਰੂ ਸ਼੍ਰੀ ਕ੍ਰਿਸ਼ਨ ਸ਼੍ਰੀ ਅਰਜਨ ਜੀ ਭੀਸ਼ਮ ਪਿਤਾਮਾ ਜੀ ਇਹਨਾਂ ਦੀ ਯਾਤਰਾ ਸਫਲੀ ਕਰੇ। ਦੋ ਸਥਲ ਹੋਰ ਨੇ ਦੋਸਤੋ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਜੁੜੇ ਰਹੋ ਸਾਡੇ ਨਾਲ। ਆਜੋ ਜੀ।
ਥੋੜਾ ਜਿਹਾ ਉੱਤੇ ਲੈ ਲੈ, ਉੱਪਰ ਲੈ ਲੈ।
ਦੋਸਤੋ, ਇੱਕ ਨਾ ਗਾਉਣ ਵਾਲੇ ਗੀਤਕਾਰ ਨੇ ਕਿਹਾ, ਕਹਿਣਾ ਕੁਝ ਹੋਰ ਨਾ, ਲਿਖਿਆਂ ਤੇ ਜ਼ੋਰ ਨਾ, ਮਰ ਗਿਆਂ ਦੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ, ਮਾਨਾ ਮਰ ਜਾਣਿਆਂ ਪਿੱਛੇ ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਿਆਂ ਪਿੱਛੇ ਯਾਦਾਂ ਰਹਿ ਜਾਣੀਆਂ। ਇਹ ਹੈ ਦੋਸਤੋ ਯਾਦਗਾਰੀ ਫੋਟੋ। ਆਜੋ ਹੁਣ ਤੁਹਾਨੂੰ ਅੱਗੇ ਵੀ ਲੈ ਕੇ ਅਸੀਂ ਚੱਲਦੇ ਹਾਂ। ਦੇਖ ਲਓ ਦੋਸਤੋ, ਇੱਥੇ ਨਾ ਬਜ਼ੁਰਗ ਯੋਗਾ ਕਰ ਰਹੇ ਨੇ ਆਪਣਾ, ਤੇ ਵਾਹ ਕਿਆ ਬਾਤ ਹੈ, ਤੁਸੀਂ ਦੇਖ ਸਕਦੇ ਹੋ। ਹੈ ਹੈ ਹੈ, ਤੇਰੇ ਸਦਕੇ, ਕਿਆ ਬਾਤ ਹੈ, ਚੱਕਤੀਆਂ ਲੱਤਾਂ। ਓ ਵਾਹ, ਕਿਆ ਬਾਤ ਹੈ, ਤੁਸੀਂ ਦੇਖ ਸਕਦੇ ਹੋ ਵੀ, ਵਾਹ ਜੀ ਵਾਹ। ਆ ਨੇ ਖੇਡਾਂ ਦੋਸਤੋ, ਇਹ ਬਜ਼ੁਰਗਾਂ ਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ ਬਜ਼ੁਰਗਾਂ ਨੇ। ਅੱਜ ਕੱਲ ਦੇ ਨੌਜਵਾਨ ਦੋਸਤੋ ਇਹ ਕੁਛ ਨਹੀਂ ਕਰ ਸਕਦੇ ਜਿਹੜੇ ਕੁਛ ਆ ਬਜ਼ੁਰਗ ਕਰ ਰਹੇ ਨੇ। ਐਦਾਂ ਲੱਤਾਂ ਖੜੀਆਂ ਕਰਨੀਆਂ ਸਿਰ ਦੇ ਉੱਤੇ ਬਿਲਕੁਲ ਐਨ ਜਮਾਂ ਇੱਕ ਭਾਰ, ਤੁਸੀਂ ਦੇਖ ਸਕਦੇ ਹੋ। ਅਸੀਂ ਬਜ਼ੁਰਗਾਂ ਦਾ ਤੁਹਾਨੂੰ ਮੂੰਹ ਵੀ ਦਿਖਾਵਾਂਗੇ। ਇਹ ਵਾਹ ਜੀ ਵਾਹ, ਕਿਆ ਬਾਤ ਹੈ। ਅਰੇ ਮੈਨੂੰ ਲੱਗਦਾ ਸਾਹ ਰੁਕ ਰਿਹਾ ਬਾਬੇ ਦਾ। ਅੱਛਾ, ਰੁਕ ਰਹੇ ਨਹੀਂ ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਤੇ ਆ ਦੋਸਤੋ ਇੱਧਰ ਦੇਖੋ ਤੁਸੀਂ, ਇੱਕ ਆ ਬਜ਼ੁਰਗ ਯੋਗਾ ਕਰ ਰਹੇ ਨੇ ਬਾਬੇ। ਕਿਆ ਆ ਨੇ ਪੁਰਾਣੇ ਬਜ਼ੁਰਗ, ਪੁਰਾਣੀ ਵਿਰਾਸਤ ਹੈ। ਇਹ ਸਾਲ ਦੋ ਸਾਲਾਂ ਤੱਕ ਮੇਰੇ ਹਿਸਾਬ ਨਾਲ ਨਹੀਂ ਲੱਭਣੀ ਜੀ। ਵਾਹ ਜੀ ਵਾਹ, ਬਜ਼ੁਰਗੋ ਤੁਹਾਨੂੰ ਸਲਾਮ ਹੈ ਜੀ। ਵਾਹ ਜੀ, ਰਾਮ ਰਾਮ ਜੀ। ਤੇ ਦੋਸਤੋ ਆਹ ਦੇਖ ਲਓ, ਇੰਨਾ ਚਿਰ, ਇੰਨਾ ਟਾਈਮ, ਕਮਾਲ ਦੀ ਬਾਤ ਹੈ ਜੀ, ਹੱਦ ਹੋ ਗਈ। ਸਾਰੀ ਟੀਮ ਆ ਜਾਓ ਜੀ, ਸਾਰੀ ਟੀਮ। ਓ ਕਿਆ ਬਾਤ ਹੈ, ਆ ਜਾਓ ਬਲਵਾਨ ਜੀ। ਆਹ ਦੇਖ ਲਓ, ਆਹ ਨੇ ਦੋਸਤੋ ਦੇਸੀ ਘਿਓ ਛੰਨਿਆਂ ਦੇ ਨਾਲ ਮੂੰਹ ਲਾ ਕੇ ਡੀਕਾਂ ਲਾ ਲਾ ਪੀਤੇ ਹੋਏ। ਇਹ ਕਮਾਲ ਦੀ ਬਾਤ ਹੈ ਜੀ, ਹੱਦ ਹੋ ਗਈ ਵੀ। ਇਹ ਕਹਿੰਦੇ ਨੇ ਪੁਰਾਣੀਆਂ ਖੁਰਾਕਾਂ ਇਹ ਐਂ ਕੰਮ ਆਉਂਦੀਆਂ ਨੇ ਦੋਸਤੋ, ਇਹ ਐ ਨਹੀਂ ਵੀ ਮਾੜਾ ਮੋਟਾ। ਇਹ ਆ ਕਿਆ ਬਾਤ ਹੈ, ਇਹ ਤਾਂ ਰਾਮਦੇਵ ਆ। ਬਾਬਾ ਰਾਮਦੇਵ ਕੀ ਕਰੂਗਾ ਇਹਦੇ ਅੱਗੇ ਦੇ ਬਾਬੇ ਦੇ। <laughs> ਕਿਆ ਬਾਤ ਹੈ, ਆਹ ਦੇਖੋ, ਕਰਤਾ ਜੀ ਕਰਤਾ, ਹੋ ਹੋ ਹੋ, ਵਾਹ ਜੀ ਵਾਹ, ਹੱਦ ਕਰਤੀ ਬਾਪੂ ਜੀ। ਸਲਾਮ ਹੈ ਬਜ਼ੁਰਗੋ ਤੁਹਾਨੂੰ। ਕਿਆ ਬਾਤ ਹੈ ਜੀ, ਇਹ ਤਾਂ ਯਾਰ ਕਮਾਲ ਹੀ ਹੋ ਗਈ।
ਉੱਠ ਕੇ ਦਿਖਾਓ ਜੀ।
ਹਾਂਜੀ।
5 ਮਿੰਟ।
ਇਹ ਵਾਹ ਜੀ ਵਾਹ, ਦੇਖ ਲਓ ਬਜ਼ੁਰਗੋ, ਅਸੀਂ ਪਾਰਕ ਦੇ ਵਿੱਚ ਲੰਘ ਰਹੇ ਸੀ ਤਾਂ ਇੱਕ ਬਜ਼ੁਰਗ ਨਾ ਇਹ ਯੋਗਾ ਕਰ ਰਹੇ ਸੀ ਤੇ ਐਕਸਰਸਾਈਜ਼ ਕਰ ਰਹੇ ਸੀ। ਤਾਂ ਤੁਸੀਂ ਕਮਾਲ ਦੀ ਯੋਗਾਕਾਰੀ, ਮੀਨਾਕਾਰੀ, ਇਹਨਾਂ ਦੀ ਕਲਾਕਾਰੀ ਤੁਸੀਂ ਹਿਸਾਬ ਲਾ ਸਕਦੇ ਹੋ।
ये है दोस्तों मेरा हरियाणा, ये है दूध दही का खाना ਹੈ। ਛੰਨਿਆਂ ਦੇ ਨਾਲ ਭਰ ਭਰ ਕੇ ਇਹਨਾਂ ਦੇ ਘਿਓ ਪੀਤਾ ਹੋਇਆ। ਤੁਸੀਂ ਆਹ ਸਾਈਕਲ ਚਲਾਤਾ ਰਾਮਦੇਵ ਵਾਂਗੂ, ਕਿਆ ਬਾਤ ਹੈ। ਬਾਬਾ ਰਾਮਦੇਵ ਜੀ ਨੂੰ ਪਿੱਛੇ ਛੱਡਤਾ ਮੇਰੇ ਹਿਸਾਬ ਨਾਲ ਤਾਂ। ਮੈਂ ਤਾਂ ਬਾਬਾ ਰਾਮਦੇਵ ਐਂ ਕਰਦਾ ਨਹੀਂ ਮੈਂ ਦੇਖਿਆ ਜੀ, ਜਿਹੜੀ ਸੀਨ ਆਹ ਕਰਤੀ ਇਹਨਾਂ ਨੇ। ਕਿਆ ਉਹ ਲੰਮੇ ਪੈ ਕੇ ਤਾਂ ਦੇਖਿਆ ਜ਼ਰੂਰ ਸਾਈਕਲ ਚਲਾਉਂਦਾ, ਪਰ ਧੌਣ ਦੇ ਉੱਤੇ, ਧੌਣ ਦੇ ਬਲ ਸਾਈਕਲ ਦੇ ਚਲਾਉਣਾ। ਆਹ ਦੋਸਤੋ, ਆਹ ਪਾਰਕ ਦੇ ਵਿੱਚ ਆ ਬਜ਼ੁਰਗ ਬੈਠੇ ਸੀ, ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਪੁਰਾਣੇ ਬਜ਼ੁਰਗ। ਇਹ ਪੁਰਾਣੇ ਬਜ਼ੁਰਗ ਆਪਾਂ ਨੂੰ ਸਾਲ ਦੋ ਸਾਲਾਂ ਤੱਕ ਮੇਰੇ ਹਿਸਾਬ ਨਾਲ ਨਹੀਂ ਮਿਲਣੇ। ਇੱਧਰ ਯੋਗਾ ਕਰ ਰਹੇ ਨੇ ਇਹ ਆ ਵੀ ਬਜ਼ੁਰਗ। ਤਾਂ ਆਪਾਂ ਤੁਹਾਨੂੰ ਫੇਰ ਲੈ ਕੇ ਚੱਲਾਂਗੇ ਉੱਥੇ। ਵਾਹ, ਕਿਆ ਬਾਤ ਹੈ, ਤੁਸੀਂ ਕਮਾਲ ਦੀ ਬਾਤ ਹੈ ਜੀ। ਹਾਂਜੀ।
ਰਾਜ, ਰਾਜ ਪੁੱਛ ਰਹੇ ਨੇ।
ਤੇ ਬਾਬਾ ਜੀ ਨੂੰ ਆਪਾਂ ਰਾਜ ਵੀ ਪੁੱਛਾਂਗੇ ਵੀ ਇਹ ਕੀ ਰਾਜ ਹੈ ਇਹਨਾਂ ਦਾ, ਇਹ ਇਸ ਯੋਗੇ ਦਾ, ਵੀ ਇਹਨਾਂ ਨੇ ਕਿਹੜੀਆਂ ਖੁਰਾਕਾਂ ਖਾ ਖਾ ਕੇ ਇਹ ਕੰਮ ਕੀਤਾ ਹੋਇਆ ਹੈ। ਤੁਸੀਂ ਫੋਨ ਫੜੋ ਜੀ, ਤੁਸੀਂ ਫੋਨ ਫੜ ਕੇ ਰੱਖੋ। ਬਾਬਾ ਜੀ, ਕਰੋਗੇ ਗੱਲਬਾਤ ਕੋਈ?
हाँ।
कर लोगे बात? अच्छा, ये तो आप योगा कर रहे हो।
हाँ।
कम से कम 10 ਮਿੰਟ ਹੋ ਗਏ ਸਾਨੂੰ ਦੇਖਦਿਆਂ ਨੂੰ।
15 करे, 20 करे।
अच्छा।
कुछ नहीं बिगड़ता।
कुछ नहीं बिगड़ता। क्या, खड़े होके, क्या खाया आपने जवानी में ऐसा भी आप इतना संघर्ष करके आप यहाँ तक पहुंचे हो?
भाई, संघर्ष है अभ्यास का।
ਅੱਛਾ, ਅਭਿਆਸ ਕਰਦੇ ਹੋ?
हाँ।
ਰੋਜ਼ ਅਭਿਆਸ ਕਰਦੇ ਹੋ?
ना।
ਅੱਛਾ ਜੀ।
एक आधा दिन ऊक भी जाता है।
ਇੱਕ ਅੱਧਾ ਦਿਨ। ਤਾਂ ਦੋਸਤੋ, ਕਮਾਲ ਦੀ ਗੱਲ ਹੈ ਜੀ, ਇਹਨਾਂ ਨੇ ਸਾਨੂੰ ਨਾ 10 ਮਿੰਟ ਤਾਂ ਸਾਨੂੰ ਹੋ ਗਏ ਦੇਖਦਿਆਂ ਨੂੰ। ਉਮਰ ਕਿੰਨੀ ਹੋ ਗਈ ਬਜ਼ੁਰਗੋ ਤੁਹਾਡੀ?
70 तो ऊपर है।
70, ਵਾਹ ਜੀ ਵਾਹ, 70 ਸਾਲ ਦੋਸਤੋ। ਮੈਨੂੰ
इतने जीऊंगा ना, इतना करूंगा।
हाँ जी। अच्छा, ठीक है। खाना पीना आपका क्या राज है खाने पीने का?
यो अभ्यास है ना।
हाँ जी।
शील शांति गम सरदार भक्ति।
अच्छा।
ये है खाना।
अच्छा, बिल्कुल आप सादा खाना खाते हो। ਲੈ ਦੋਸਤੋ, ਸਾਦਾ ਖਾਣਾ ਖਾਂਦੇ ਨੇ ਬਜ਼ੁਰਗ। ਕਮਾਲ ਦੀ, ਇਹ ਤਾਂ ਹੱਲ ਹੀ ਨਹੀਂ ਰਹੇ ਜਮਾਂ, ਜਿਵੇਂ ਗੱਡੇ ਹੁੰਦੇ ਨੇ ਉਹਦੇ ਨਾਲ। ਇਹ ਕਮਾਲ ਦੀ ਹੈ। ਕਿਤੇ ਘੱਟੋ ਘੱਟ ਕਿੰਨਾ ਚਿਰ ਤੁਸੀਂ ਖੜੇ ਹੋ ਸਕਦੇ ਹੋ ਜੀ?
भाई देख, अभ्यास, तुम बैठ जाओ, देखते रहो।
ਅੱਛਾ ਜੀ।
हाँ।
ਮਤਲਬ ਘੰਟਾ, ਅੱਧਾ ਘੰਟਾ ਚੱਲੂਗਾ ਕੰਮ?
कितना चला लो इसने।
ਤਾਂ ਦੋਸਤੋ ਕਹਿੰਦੇ ਇਹ ਕੋਈ ਪਤਾ ਨਹੀਂ ਮਨ ਮਨੇ ਸਾਰਾ ਦਿਨ ਹੀ ਟੱਪ ਜੇ। ਵਾਹ ਜੀ ਵਾਹ, ਅਸੀਂ ਸਲੂਟ ਕਰਦੇ ਹਾਂ ਇਹਨਾਂ ਬਜ਼ੁਰਗਾਂ ਨੂੰ, ਕਮਾਲ ਦੀ ਗੱਲ ਹੈ ਜੀ। ਮੈਂ ਕਹਿੰਦਾ ਅੱਜ ਕੱਲ੍ਹ ਜੇ ਸਾਡੇ ਵਰਗੇ ਹੁਣ ਘੁਲ ਲੈਣ ਤਾਂ ਸਾਨੂੰ ਕੈਂਚੀ ਮਾਰ ਕੇ ਦੈੜ ਮਾਰਨ। ਤੇ ਤੁਸੀਂ ਕਿਹੜਾ ਪਿੰਡ ਹੈ ਤੁਹਾਡਾ, ਕਿੱਥੋਂ ਦੇ ਹੋ?
सोनीपत जिला।
ਸੋਨੀਪਤ ਜ਼ਿਲ੍ਹਾ।
हाँ।
ਯਾਤਰਾ ਕਰਨ ਆਏ ਸੀ ਇੱਥੇ?
हाँ।
ਅੱਛਾ, ਅੱਛਾ, ਯਾਤਰਾ ਹਾਂਜੀ?
घूमने। घूमने फिरने।
घूमने फिरने आए थे।
हाँ।
गाँव कौन सा ही गाँव?
देपालपुर।
देपालपुर।
मुरथल के पास।
अच्छा, अच्छा, ठीक है। आज ही आए थे, आज ही जाओगे?
ना।
हाँ जी।
ये तो चलती रहेगी, चलता रहेगा अभ्यास घूमने का।
अच्छा, अच्छा, ठीक है, ठीक है, ठीक है बुजुर्गो, कोई बात नहीं, ਓਕੇ। ਲਓ। ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਦੇ ਵੱਲ, ਹਜੇ ਵੀ ਕਿਵੇਂ ਐਕਸਰਸਾਈਜ਼ ਕਰ ਰਹੇ ਨੇ। ਜਿਵੇਂ ਨਾ ਪੀਟੀ ਮਾਸਟਰ ਪਹਿਲਾਂ ਪੀਟੀ ਕਰਾਇਆ ਕਰਦੇ, 1 2 3, ਉਹੀ ਕੰਮ ਇਹਨਾਂ ਦਾ ਲੱਗਦਾ। ਉਦੋਂ ਤੋਂ ਹੀ ਇਹ ਛੋਟੇ ਹੁੰਦਿਆਂ ਦਾ ਅਭਿਆਸ ਹੈ ਇਹਨਾਂ ਦਾ। ਕਮਾਲ ਦੀ ਇਹਨਾਂ ਦੀ ਅਦਾਕਾਰੀ ਹੈ ਤੇ ਮੀਨਾਕਾਰੀ ਹੈ ਤੇ ਕਲਾਕਾਰੀ ਕਵਾਂਗੇ ਇਹਨਾਂ ਨੂੰ। ਤੇ ਇਹ ਤਾਂ ਬਿਲਕੁਲ ਟੱਸ ਤੋਂ ਮੱਸ ਨਹੀਂ ਹੋ ਰਹੇ। ਅਸੀਂ ਲੇਟ ਹੁੰਨੇ ਆ, ਅਸੀਂ ਜਾਂਦੇ ਆ। ਠੀਕ ਹੈ ਬਜ਼ੁਰਗੋ, ਰਾਮ ਰਾਮ ਜੀ सभी भाइयों ने। भगवान आपकी यात्रा सफली करे, आपकी उम्र लंबी करे जी। ਰਾਮ ਰਾਮ।
ਜਾਂ ਬੈਠੇ ਕੀ ਫੋਟੋ ਲੈਣੀ।
ਦੋਸਤੋ, ਇਹ ਸੀ ਤਾਊ ਜਿਨ੍ਹਾਂ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ ਸੀ। ਯੋਗਾ ਤੁਹਾਨੂੰ ਹੁਣ ਕਰਕੇ ਦਿਖਾਇਆ, ਕਿੰਨਾ ਚਿਰ ਇੱਕ ਸਾਹ ਦੇ ਵਿੱਚ ਲਟਕੇ ਰਹੇ ਉੱਪਰ ਲੱਤਾਂ ਕਰਕੇ, ਔਰ ਸਾਈਕਲ ਵੀ ਚਲਾਇਆ ਔਰ ਆਲੇ ਦੁਆਲੇ ਘੁੰਮੇ ਵੀ। बुजुर्गो, कितनी उम्र होगी आपकी?
70 की।
70 साल हो गई।
हाँ।
शुरू से ही कर रहे हो ऐसे योगा?
ये स्कूल से करने लगे।
ਸਕੂਲ से। ਦੋਸਤੋ, ਮੈਂ ਤੁਹਾਨੂੰ ਕਿਹਾ ਸੀ ਵੀ ਲੱਗਦਾ।
और यो अभ्यास अमर है, हम अमर नहीं।
अच्छा, मरते दम तक ऐसे ही चलेगा?
देखो, भगवान का शुक्रिया है।
हाँ जी, हाँ जी। कोई दवाई दुवाई तो नहीं खाते? कोई बीमारी बुमारी तो नहीं है?
कति कुछ नहीं।
ਦੇਖ ਲਓ ਦੋਸਤੋ, 70 ਤੋਂ ਪਾਰ ਹੋ ਗਏ।
अब 2 किलोमीटर की रेस भी मार दूंगा।
ਵਾਹ, ਠੀਕ ਹੈ ਜੀ। ਖਾਣਾ ਕੀ ਹੈ ਤੁਹਾਡਾ?
मेरा तो सादा खाना है।
ਸਾਦਾ ਖਾਣਾ ਹੈ ਜੀ।
हाँ।
ਠੀਕ ਹੈ ਜੀ। ਘੀ ਘੂ खूब पिया जवानी में?
हाँ, वो तो अंधाधुंध काम करया है।
ਵਾਹ ਜੀ ਵਾਹ। ਤਾਂ ਤੁਸੀਂ ਦੇਖ ਸਕਦੇ ਹੋ।
दम नहीं चढ़ता।
ਦਮ ਨਹੀਂ ਚੜ੍ਹਦਾ।
हाँ, नहीं।
ਔਰ ਜੇ ਰੇਸ ਲਾਉਣੀ ਪੈ ਜੇ, ਕਿੰਨੇ ਕਿਲੋਮੀਟਰ ਲਾ ਦੋਗੇ ਭੱਜ ਕੇ?
2 किलोमीटर।
2 ਕਿਲੋਮੀਟਰ ਭੱਜ ਹੀ ਜਾਓਗੇ?
हाँ, और भाज आऊंगा।
ਠੀਕ ਹੈ ਜੀ, ਵਾਹ ਜੀ ਵਾਹ।
1.5 किलोमीटर म्हारा नहर तर गाम है।
ठीक है जी।
उल्टा तो सीधा भाजा चला जाऊंगा, चौक पर मुड़कर तड़के फिर आ लूंगा।
ठीक है, बच्चे कितने बाबा जी अपने?
पांच।
पांच बच्चे।
हाँ।
छोरे कितने, छोरियां कितनियां?
पांच छोरे हैं।
ठीक है।
हाँ, छोरी है नहीं।
अच्छा, छोरी नहीं सै।
ਨਵੇਂ ਮੁੰਡਿਆਂ ਵਾਸਤੇ ਸੰਦੇਸ਼।
ਨਵੇਂ जो छोरे हैं, आजकल की जनरेशन है, हाँ। के संदेश देंगे उन्होंने?
क्या कहना चाहोगे?
क्या कहना चाहोगे उनको?
उनके बारे में।
भाया, उनके बारे में हम तो या बतावां हैं, परमात्मा वो थोड़ा घरां बाळकां ने क्या करो, थोड़ा थोड़ा अभ्यास करो।
हाँ जी। हाँ जी।
और अभ्यास तो अमर है, ये शरीर अमर नहीं है।
हाँ जी, ठीक है जी।
हाँ।
अभ्यास अमर रहेगा।
अभ्यास जब तक करता रहेगा, जब तक शरीर को तकलीफ नहीं होगी।
ਠੀਕ ਹੈ ਜੀ।
ਹਾਂ।
ਤਾਂ ਦੋਸਤੋ, ਬਾਬਾ ਜੀ ਦਾ ਇਹੀ ਕਹਿਣਾ ਹੈ ਵੀ ਅਭਿਆਸ ਕਰੋ, ਐਕਸਰਸਾਈਜ਼ ਕਰੋ, ਨਸ਼ਿਆਂ ਤੋਂ ਦੂਰ ਰਹੋ, ਹੈ ਨਾ ਬਾਬਾ ਜੀ?
नशा नहीं है अब तक।
नहीं।
एक हुक्का पिया करूं।
ठीक है।
लोगों को क्या कहोगे?
लोगों को?
लोगों को ये बताते हैं, सब नशा छोड़ दो।
हाँ।
और मैं हुक्के का भी छोड़ दूंगा।
ਹਾਂ, ਵਾਹ ਜੀ ਵਾਹ, ਠੀਕ ਹੈ। ਤਾਂ ਦੋਸਤੋ, ਆਹ ਦੇਖ ਲਓ ਤੁਸੀਂ, ਇਹ ਬਾਬਾ ਜੀ ਕਿੰਨੇ ਬੈਠੇ ਨੇ ਇੱਥੇ।
और पंजाब में चलूंगा मैं।
हाँ।
हाँ, पंजाब में घूम के आऊंगा।
ठीक है। आ जाना, कोई ना, आप पंजाब में आना, आपकी खूब सेवा करेंगे।
Okay, okay.
हाँ, ठीक है जी। ਵਾਹ ਜੀ ਵਾਹ।
आपके साथ भी चल सकता हूँ।
<laughs> ਠੀਕ ਹੈ ਬਾਬਾ ਜੀ, ਓਕੇ। ਵਾਹ ਜੀ ਵਾਹ, ਦਿਲ ਖੁਸ਼ ਹੋ ਗਿਆ ਜੀ।
देखो ऊपर।
ਉੱਪਰ ਦੇਖੋ।
ऊपर तो देखो।
ਉੱਪਰ ਦੇਖੋ।
फोटो ले लो।
ਵੀਡੀਓ ਬਣਾ ਲਈ, ਵੀਡੀਓ।
ਬਾਬਾ ਜੀ, ਭੱਜ ਕੇ ਵੀ ਦਿਖਾ ਦਿਓ। ਵਾਹ ਜੀ ਵਾਹ। ਆਹ ਦੇਖ ਲਓ ਦੋਸਤੋ, ਅੰਗ ਪੈਰ ਆਪਣੇ ਨਹੀਂ ਮੁੜਦੇ, ਤਾਂ ਇਹਨਾਂ ਬਜ਼ੁਰਗਾਂ ਨੇ ਆਪਣਾ ਸਾਰਾ ਸਰੀਰ ਮੋੜਤਾ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਤੁਸੀਂ ਬਾਬਾ ਜੀ, ਰੇਸ ਲਾ ਕੇ ਦਿਖਾਓ ਥੋੜ੍ਹੀ। ਵਾਹ, ਵਾਹ, ਵਾਹ। ਵਾਹ ਜੀ ਵਾਹ, ਦੇਖ ਲਓ ਬਈ, ਕਮਾਲ ਦੀ ਬਾਬਾ ਜੀ ਦੀ ਅਦਾਕਾਰੀ ਹੈ ਜੀ। ਪਰ ਬਿਲਕੁਲ ਸਾਹ ਨਹੀਂ ਚੜ੍ਹਦਾ, ਮੈਨੂੰ ਸਾਹ ਚੜ੍ਹ ਗਿਆ ਦੋਸਤੋ, ਇਹਨਾਂ ਨੂੰ ਬਿਲਕੁਲ ਨਹੀਂ ਚੜ੍ਹਿਆ। ਮੈਂ ਤਾਂ ਪਹਿਲਾਂ ਹੀ ਭੱਜ ਲੂੰਗਾ। ਇਹ ਆ ਗਏ ਬਜ਼ੁਰਗ। ਵਾਹ, ਇਹ 80 ਦੀ ਸਪੀਡ ਤੇ ਦੋਸਤੋ। ਪਰਾਂ ਹੋ ਜਾ ਵੀ ਬਜ਼ੁਰਗੋ, ਪਰਾਂ ਹੋ ਜਾ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਹੁਣ ਨਾ ਯਾਤਰਾ ਯੂਤਰਾ ਕਰਕੇ ਬਿਲਕੁਲ ਬਾਬਿਆਂ ਦਾ ਯੋਗਾ ਯਾਗਾ ਦੇਖ ਕੇ ਥੱਕ ਕੇ ਬੈਠ ਗਏ ਸਾਹ ਲੈਣ ਵਾਸਤੇ। ਤਾਂ ਸਾਰੀ ਟੀਮ ਸਾਡੇ ਨਾਲ ਹੈ। ਅਸੀਂ ਗਏ ਸੀ ਦੋਸਤੋ ਅੱਜ ਯਾਰ ਦੋਸਤ ਦੇ ਮੁੰਡੇ ਦੀ ਸ਼ਾਦੀ ਤੇ, ਬਹੁਤ ਇੰਜੋਏ ਕੀਤਾ। ਆਉਂਦੇ ਆਉਂਦੇ ਕੁਲਛੇਤਰ ਧਾਮ ਵੀ ਘੁੰਮਿਆ। ਤਾਂ ਦੋਸਤੋ, ਆਪਣੇ ਨਾਲ ਮਿੱਤਰ ਆਪਣੇ ਨਾਲ ਵੀ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਵੀ ਨੇ ਤੇ ਸਾਡੇ ਦੋਸਤ ਵੀ ਨੇ। ਆਪਾਂ ਇਹਨਾਂ ਤੋਂ ਵੀ ਪੁੱਛਾਂਗੇ। ਦੋਸਤ, ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਜਨਰੇਸ਼ਨ ਨੂੰ?
ਗੁਰਦੀਪ ਜੀ, ਸਭ ਤੋਂ ਪਹਿਲਾਂ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਸਰ।
ਜੋ ਕਿ ਸਾਨੂੰ ਬ੍ਰਹਮ ਸਰੋਵਰ ਦੀ ਯਾਤਰਾ ਕਰਵਾਈ ਔਰ ਕਵਰੇਜ ਕੀਤੀ।
ਸ਼ੁਕਰ ਹੈ ਜੀ।
तो मैं युवाओं को यही संदेश देना चाहता हूँ कि अपनी लाइफ स्टाइल में से ਸਮਾਂ निकाल के एक तो योगा करें, भ्रमण करना भी बहुत ज़रूरी है।
जी। जी। बिल्कुल सर, ठीक।
और जैसे कि संडे है, छुट्टियों में बच्चों को घुमाना और ज़रूरी है ਸਮਾਂ निकालना। लाइफ स्टाइल है जो ज़िंदगी का, ये अपने आप सुधारना भी बहुत ज़रूरी है जी।
ਜੀ, ਜੀ, ਜੀ।
क्योंकि खान पीन आजकल ऐसे हो गए, केमिकल के हैं, जो कि हम मतलब बीमार जल्दी हो जाते हैं। इसलिए थोड़ा सा यात्राओं पे जाके थोड़ा सा मन की शांति होती है।
हाँ जी, हाँ जी।
और तरह तरह के आदमी देखने को मिलते हैं।
ਜੀ, ਜੀ, ਜੀ।
वहाँ से शिक्षा भी बहुत मिलती है। जैसे आज हम यहाँ आए।
ਠੀਕ ਹੈ, ਮਤਲਬ ਇੰਜੋਏ ਕਰਨਾ ਚਾਹੀਦਾ ਜੀ ਜ਼ਿੰਦਗੀ ਦੇ ਵਿੱਚ।
ਬਿਲਕੁਲ ਚਾਹੀਦਾ ਜੀ, ਬਿਲਕੁਲ ਚਾਹੀਦਾ ਜੀ, ਕੋਈ ਦੋ ਰਾਏ ਨਹੀਂ।
ਦੋਸਤੋ, ਕਦੇ ਵੀ ਕੋਈ ਸਮਾਂ ਨਾ ਛੱਡੋ ਇੰਜੋਏ ਕਰਨ ਵਾਸਤੇ। ਐਤਵਾਰ ਦੀ ਛੁੱਟੀ ਹੈ ਤਾਂ ਪ੍ਰਧਾਨ ਜੀ ਕਹਿੰਦੇ ਆਪਣੇ ਬੱਚਿਆਂ ਨੂੰ ਜ਼ਰੂਰ ਕਿਤੇ ਨਾ ਕਿਤੇ ਪਰਯਟਕ ਸਥਲ ਤੇ ਲੈ ਕੇ ਜਾਓ।
ਬਿਲਕੁਲ ਜੀ, ਬਿਲਕੁਲ ਹਾਂਜੀ, ਹਾਂਜੀ, ਬਿਲਕੁਲ ਜੀ।
ਇੰਜੋਏ ਕਰੋ। ਵਿਆਯਾਮ ਕਰੋ ਤੇ ਨਿਰੋਗ ਰਹੋ ਤੇ ਰੋਗਾਂ ਤੋਂ ਬਚੋ।
आज का जो समाज है, समाज की मतलब अनुसार जैसे कोई मस्या है, सकरात है, डेरे गुरुद्वारे में जाओ।
जी। हाँ जी, हाँ जी।
श्रद्धा भावना भी रखो, जरूरी है।
बिल्कुल, बिल्कुल।
क्योंकि बिना श्रद्धा के कुछ भी नहीं है जी।
हाँ जी।
आपको पता ही है, ये जीवन की जो मानसिक मतलब तनाव कम करने का एक बहुत बड़ा उपराला है। जैसे आज गुरदीप जी ने आते आते कहा कि हम तो यहाँ जाएंगे जी।
जी।
हालांकि हमारा मूड नहीं था, लेकिन इनको हम टाल नहीं कर सके।
नहीं था।
जैसे ही इन्होंने घुमाया, दिखाया, तो मन को शांति है, मस्ता को दिल खुश हो गया, मालो माल।
ठीक है शांति आ गई। वाह जी वाह। ਚਲੋ ਠੀਕ ਹੈ ਦੋਸਤੋ, ਜ਼ਿਆਦਾ ਸਮਾਂ ਅਸੀਂ ਤੁਹਾਡਾ ਖਰਾਬ ਨਹੀਂ ਕਰਦੇ।
ਹਾਂਜੀ। ਜੀ।
ਅਗਲੇ ਬਲੌਗ ਦੇ ਵਿੱਚ ਤੇ ਅਗਲੀ ਵੀਡੀਓ ਦੇ ਵਿੱਚ ਬਹੁਤ ਛੇਤੀ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
Very good, very good.